ਆ ਲਓ ਤੁਸੀਂ ਭਗਵੰਤ ਮਾਨ ਵੱਲੋਂ ਜਿਹੜਾ ਮਜ਼ਾਕ ਕੀਤਾ ਗਿਆ।
ਇਹ ਜਿਹੜਾ ਭਗਵੰਤ ਮਾਨ ਨੇ ਨਹੀਂ, ਨਹੀਂ, ਬੱਚਿਆਂ ਦੇ ਉਹਨੇ ਮਜ਼ਾਕ ਹੀ ਲਾਇਆ ਤਾਂ ਹੀ ਮਨੋਰੰਜਨ ਵਾਲੇ ਅਸੀਂ ਪੈਸੇ ਵੰਡ ਰਹੇ ਹਾਂ। ਅਸੀਂ ਆਮ ਲੋਕਾਂ ਨੂੰ ਵੀ ਵੰਡ ਰਹੇ ਹਾਂ। ਇਕੱਤੀ ਹਜ਼ਾਰ ਆ ਗਿਆ ਜੀ। ਇਹ ਭਗਵੰਤ ਮਾਨ ਨੇ ਕੀ ਕੀਤਾ? ਸਰਕਾਰ ਨੇ ਝੂਠ ਬੋਲ ਕੇ ਆਪਣੀ ਸਰਕਾਰ ਬਣਾਈ। ਇੱਕ ਵਾਰੀ ਬਣਾ ਲਈ, ਮੁੜ ਕੇ ਨਹੀਂ ਬਣਦੀ। ਆਹ ਗੱਲ ਸਵਾਲ ਕੀਤਾ, ਇੱਕ ਵਾਰੀ ਬਣਾ ਲਈ, ਮੁੜ ਕੇ ਨਹੀਂ ਬਣਦੀ। ਤੇ ਜੇ ਲੋਕਾਂ ਨੂੰ ਦੁਬਾਰਾ ਉਹ ਜਿਹੜੇ ਵਾਅਦੇ ਕੀਤੇ ਪੂਰੇ ਨਾ ਕੀਤੇ, ਤਾਂ ਲੋਕ ਦੁਬਾਰਾ ਫਿਰ ਉਸ ਮਤਲਬ ਇਹ ਸਰਕਾਰ ਨਹੀਂ ਆਏਗੀ।
ਸੜਕ ਦੇ ਉੱਤੇ ਇਹ ਵਿਅਕਤੀ ਔਰਤਾਂ ਨੂੰ ਰੋਕ-ਰੋਕ ਕੇ ਪੈਸੇ ਵੰਡ ਰਿਹਾ ਹੈ, ਜਿਸ ਨੂੰ ਦੇਖ ਕੇ ਹਰ ਕੋਈ ਹੀ ਹੈਰਾਨ ਹੈ ਕਿ ਆਖਿਰਕਾਰ ਇਹ ਸ਼ਖਸ ਇੰਨੇ ਪੈਸੇ ਕਿਉਂ ਔਰਤਾਂ ਨੂੰ ਵੰਡ ਰਿਹਾ ਹੈ। ਇਸ ਦੌਰਾਨ ਜਿੱਥੇ ਲੋਕਾਂ ਦੀ ਭੀੜ ਲੱਗ ਗਈ ਤਾਂ ਉੱਥੇ ਹੀ ਲੰਬਾ ਜਾਮ ਵੀ ਲੱਗ ਗਿਆ। ਮਹਿਲਾਵਾਂ ਦਾ ਇੰਤਜ਼ਾਰ ਹੁਣ ਖਤਮ ਹੋ ਸਕਦਾ ਹੈ, ਅਜਿਹਾ ਵੀ ਕਹਿ ਸਕਦੇ ਹਾਂ, ਕਿਉਂਕਿ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਮਿਲ ਗਏ ਨੇ। ਜਲੰਧਰ ਦੇ ਡਾਕਟਰ ਭੀਮ ਰਾਓ ਅੰਬੇਦਕਰ ਚੌਕ ਦੀਆਂ ਇਹ ਤਸਵੀਰਾਂ ਨੇ, ਜਿੱਥੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਵੰਡੇ ਜਾ ਰਹੇ ਨੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਹਜ਼ਾਰ ਹਜ਼ਾਰ ਰੁਪਏ ਵੰਡਣ ਦਾ ਵਾਅਦਾ ਤਾਂ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਸੀ, ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ ਸੀ, ਪਰ ਇਹ ਵਿਅਕਤੀ ਕਿਉਂ ਔਰਤਾਂ ਨੂੰ ਰੋਕ-ਰੋਕ ਕੇ ਪੈਸੇ ਵੰਡ ਰਿਹਾ ਹੈ? ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵਿਅਕਤੀ ਦੇ ਵੱਲੋਂ ਅਨੋਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਆਪ ਸਰਕਾਰ ਦੇ ਉੱਤੇ ਤੰਜ ਕੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਕੀਤੇ ਗਏ ਵਾਅਦੇ ਅਜੇ ਤੱਕ ਪੂਰੇ ਨਹੀਂ ਹੋਏ ਨੇ। ਗੱਲਬਾਤ ਦੌਰਾਨ ਪੈਸੇ ਵੰਡਣ ਵਾਲਿਆਂ ਨੇ ਕਿਹਾ ਕਿ ਤਿੰਨ ਸਾਲ ਪਹਿਲਾਂ ਆਮ ਆਦਮੀ ਪਾਰਟੀ ਨੇ ਪੰਜਾਬ ਦੀਆਂ ਔਰਤਾਂ ਨੂੰ ਹਜ਼ਾਰ ਰੁਪਏ ਦੇਣ ਦਾ ਵੱਡਾ ਵਾਅਦਾ ਕੀਤਾ ਸੀ, ਪਰ ਅੱਜ ਤਿੰਨ ਸਾਲ ਤੋਂ ਵੀ ਵੱਧ ਦਾ ਸਮਾਂ ਹੋ ਗਿਆ ਹੈ, ਸਰਕਾਰ ਨੇ ਵਾਅਦਾ ਪੂਰਾ ਨਹੀਂ ਕੀਤਾ। ਇਸ ਕਰਕੇ ਉਹ ਸਰਕਾਰ ਨੂੰ ਵਾਅਦਾ ਯਾਦ ਕਰਾਉਣ ਦੇ ਲਈ ਨਕਲੀ ਨੋਟ ਜਿਹੜੇ ਨੇ ਉਹ ਔਰਤਾਂ ਨੂੰ ਵੰਡ ਰਹੇ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਦੱਸਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਭਾਰਤ ਅ, ਪ੍ਰਧਾਨ ਭਾਰਤੀ ਜਨਤਾ ਪਾਰਟੀ। ਜੋ ਅੱਜ ਦਾ ਸਾਡਾ ਪ੍ਰੋਟੈ- ਪ੍ਰੋਟੈਸਟ ਹੈ ਨਾ, ਆਮ ਆਦਮੀ ਪਾਰਟੀ ਖਿਲਾਫ ਆ ਕਿ ਤਿੰਨ ਸਾਲ ਦਾ ਸਮਾਂ ਹੋ ਗਿਆ। ਇਹਨਾਂ ਨੇ ਕਿਹਾ ਸੀ ਕਿ ਸਰਕਾਰ ਬਣਨ ਦੇ ਸਾਰ ਹੀ ਇੱਕ ਇੱਕ ਹਜ਼ਾਰ ਰੁਪਇਆ ਪੰਜਾਬ ਦੀਆਂ ਮਹਿਲਾ ਦੇ ਅਕਾਊਂਟ ਦੇ ਵਿੱਚ ਜਾਵੇਗਾ। ਕਰੀਬ ਤਿੰਨ ਸਾਲ ਦਾ ਸਮਾਂ ਹੋ ਗਿਆ, ਪਰ ਅੱਜ ਤੱਕ ਕਿਸੇ ਇੱਕ ਰੁਪਇਆ ਨਹੀਂ ਆਇਆ। ਸਾਡਾ ਜਿਹੜਾ ਅੱਜ ਰੋਸ ਮੁਜ਼ਾਹਰਾ ਸੀ ਇਸੇ ਕਰਕੇ ਸੀ, ਅਸੀਂ ਇਹ ਨੋਟ ਵੀ ਵੰਡੇ ਆ ਚਿਲਡਰਨ ਬੈਂਕ ਵਾਲੇ ਕਿ ਆਹ ਲਓ ਜੀ, ਭਗਵਾਨ ਦਾ ਯਾਦ ਕਰਾਇਆ ਕਿ ਤੁਹਾਨੂੰ ਸ਼ਾਇਦ ਹੁਣ ਯਾਦ ਆ ਜਾਵੇ ਕਿ ਤੁਸੀਂ ਇੱਕ ਵਾਅਦਾ ਕੀਤਾ ਸੀਗਾ।
ਹੂੰ
ਬਸ ਸਾਡੇ ਇਹ ਇੱਕ ਮੰਗ ਪੱਤਰ ਦਿੱਤਾ ਵਾ ਇਹ ਆਪਣੇ ਮੁੱਖ ਮੰਤਰੀ ਸਾਹਿਬ ਦੇ ਨਾਮ ਤੇ, ਡੀਸੀ ਸਾਹਿਬ।
ਮਹਿਲਾਵਾਂ ਮਹਿਲਾਵਾਂ ਕਹਿ ਰਹੀਆਂ ਨੇ ਕਿ ਵੀ ਸਰਕਾਰ ਨੇ ਤਾਂ ਮਜ਼ਾਕ ਕੀਤਾ ਹੀ ਕੀਤਾ, ਹੁਣ ਤੁਸੀਂ ਵੀ ਮਜ਼ਾਕ ਕਰ ਰਹੇ ਹੋ ਨਕਲੀ ਨੋਟ ਦੇ ਕੇ।
ਨਹੀਂ, ਮਜ਼ਾਕ ਨਹੀਂ ਕਰ ਰਹੇ ਜੀ। ਅਸੀਂ ਦੱਸਦੇ ਕਿ ਬੱਚਿਆਂ ਵਾਸਤੇ ਖੇਡਣ ਵਾਸਤੇ ਨੋਟ ਦਿੱਤੇ ਤੁਹਾਨੂੰ, ਤਾਂ ਲਓ ਅੱਜ ਵੀ ਨਹੀਂ ਦਿੱਤੇ, ਅਸੀਂ ਹੁਣ ਵੀ ਦੇ ਰਹੇ ਹਾਂ ਜੀ।
ਹੂੰ।
ਕਿਆ ਦੇਖੋ, ਤੁਹਾਡੇ ਵਾਸਤੇ ਚੇਤਾ ਕਰਾ ਲਓ ਭਗਵੰਤ ਮਾਨ ਸ- ਸਰਕਾਰ ਨੂੰ ਕਿ ਤੁਸੀਂ ਯਾਦ ਕਰੋ ਕਿ ਜੋ ਤੁਸੀਂ ਵਾਅਦਾ ਕੀਤਾ ਸੀਗਾ।
ਉੱਥੇ ਹੀ ਮੌਜੂਦ ਮਹਿਲਾਵਾਂ ਨੇ ਕਿਹਾ ਕਿ ਸਰਕਾਰ ਨੇ ਤਾਂ ਸਾਡੇ ਨਾਲ ਮਜ਼ਾਕ ਹੀ ਕੀਤਾ ਹੈ, ਪਰ ਇਹ ਲੋਕ ਵੀ ਹੁਣ ਸਾਡੇ ਨਾਲ ਮਜ਼ਾਕ ਕਰ ਰਹੇ ਨੇ। ਮਹਿਲਾ ਨੇ ਕਿਹਾ ਕਿ ਜੇਕਰ ਦੇਣੇ ਆ ਤਾਂ ਅਸਲੀ ਨੋਟ ਦਵੋ, ਨਕਲੀ ਨੋਟ ਦੇ ਕੇ ਕਿਉਂ ਸਾਡਾ ਮਜ਼ਾਕ ਬਣਾ ਰਹੇ ਹੋ?
ਨੇ।
ਜੇ ਵਾਅਦਾ ਕੀਤਾ ਸੀ ਸਰਕਾਰ ਨੇ ਤਾਂ ਉਹ ਪੂਰਾ ਕਰਨਾ ਚਾਹੀਦਾ ਆ।
ਹੂੰ ਅੱਛਾ, ਹੁਣ ਇਹ ਪ੍ਰਦਰਸ਼ਨ ਹੋ ਰਿਹਾ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਪ੍ਰਦਰਸ਼ਨ ਚਲੋ ਉਹ ਆਪਣੀ ਜਗ੍ਹਾ ਠੀਕ ਆ, ਕਰਦੇ ਆ ਪ੍ਰਦਰਸ਼ਨ, ਮੰਗਦੇ ਆ ਵੀ ਹਜ਼ਾਰ ਰੁਪਈਆ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਦੇਣਾ ਚਾਹੀਦਾ ਸੀ, ਪਰ ਉਹਨਾਂ ਨੇ ਨਹੀਂ ਦਿੱਤਾ।
ਹੂੰ ਹੂੰ
ਪਰ ਜਿਹੜਾ ਉਹ ਨਕਲੀ ਨੋਟ ਦੇ ਰਹੇ ਆ, ਬੱਚਿਆਂ ਦੇ ਹੱਥ 'ਚ ਫੜਾਉਂਦੇ ਆ, ਕਿਸੇ ਔਰਤ ਦੇ ਹੱਥ ਵਿੱਚ ਫੜਾ ਦਿੰਦੇ, ਪਰ ਉਹ ਨਹੀਂ ਸਹੀ ਲੱਗਾ, ਉਹ ਨਹੀਂ ਸਹੀ ਲੱਗਾ।
ਹੂੰ ਹੂੰ ਉਹ ਨਹੀਂ ਸਹੀ ਲੱਗਾ।
ਇਹ ਵੀ ਤਾਂ ਇਹ ਵੀ ਮਜ਼ਾਕ ਹੀ ਹੋ ਗਿਆ ਨਾ,
ਹੂੰ ਤੇ ਤੁਹਾ
ਇਹ ਵੀ ਤਾਂ ਇੱਕ ਮਜ਼ਾਕ,
ਬੱਚਿਆਂ ਨਾਲ ਮਜ਼ਾਕ ਹੋ ਗਿਆ। ਤੁਸੀਂ ਬੱਚਿਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਫੜਾ ਰਹੇ ਹੋ, ਇਹ ਇਸ ਤੋਂ ਵੱਧ ਮਜ਼ਾਕ ਹੋਰ ਕੀ ਆ?
ਹੂੰ ਹੂੰ ਮਤਲਬ ਸਰਕਾਰ ਵੀ ਮਜ਼ਾਕ ਕਰ ਰਹੀ ਹੈ, ਬੰਦਾ ਵੀ ਮਜ਼ਾਕ ਹੀ ਕਰ ਰਿਹਾ ਫਿਰ।
ਇਹ ਤਾਂ ਮਜ਼ਾਕ ਹੀ ਹੋ ਰਿਹਾ ਨਾ।
ਇਹ ਤਾਂ ਫਿਰ ਮਜ਼ਾਕ ਹੀ ਹੋਣਾ।
ਚਲੋ ਉਹ ਆਪਣੀ ਜਗ੍ਹਾ ਸਹੀ ਹੈ ਵੀ ਹਜ਼ਾਰ ਰੁਪਈਆ ਦੇਣਾ ਚਾਹੀਦਾ ਹੈ, ਪਰ ਇਹ ਗੱਲ ਗਲਤ ਹੈ ਜਿਹੜਾ ਨਕਲੀ ਨੋਟ ਦੇ ਰਹੇ ਆ।
ਜ਼ਿਕਰਯੋਗ ਹੈ ਕਿ ਅਨੋਖੇ ਤਰੀਕੇ ਦੇ ਨਾਲ ਇਸ ਵਿਅਕਤੀ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਅਤੇ ਔਰਤਾਂ ਨੂੰ ਹਜ਼ਾਰ-ਹਜ਼ਾਰ ਰੁਪਏ ਦੇ ਨਕਲੀ ਨੋਟ ਵੰਡੇ ਗਏ ਨੇ, ਤਾਂ ਜੋ ਉਹ ਸਰਕਾਰ ਨੂੰ ਉਹਨਾਂ ਦਾ ਵਾਅਦਾ ਯਾਦ ਕਰਵਾ ਸਕੇ ਕਿ ਉਹਨਾਂ ਨੇ ਮਹਿਲਾਵਾਂ ਨੂੰ ਹਜ਼ਾਰ-ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਸੀ। ਦੱਸ ਦਈਏ ਕਿ ਲੋਕ ਇਸ ਤੋਂ ਪਹਿਲਾਂ ਵੀ ਅਜਿਹੇ ਪ੍ਰਦਰਸ਼ਨ ਕਰ ਚੁੱਕੇ ਨੇ ਤਾਂ ਜੋ ਸਰਕਾਰ ਦੇ ਵੱਲੋਂ ਆਪਣੇ ਕੀਤੇ ਵਾਅਦੇ ਪੂਰੇ ਕੀਤੇ ਜਾਣ। News desk report, live Punjabi T V.
ਭਗਵੰਤ ਮਾਨ ਆ ਬੱਚਿਆਂ ਨੂੰ ਖਿਲਾਇਓ ਜਿਹੜਾ ਮਜ਼ਾਕ ਕੀਤਾ ਆ।
ਆ ਲਓ ਜੀ ਬਜ਼ੁਰਗ,
ਇਹ ਜਿਹੜਾ ਭਗਵੰਤ ਮਾਨ ਨੇ ਅੱਜ ਖਾਸ ਕਰ ਤਾਂ ਮਹਿਲਾਵਾਂ ਦੇ ਨਾਲ ਮਜ਼ਾਕ ਕੀਤਾ ਆ, ਔਰ ਤੁਸੀਂ ਇਸ ਗੱਲ ਨਹੀਂ ਨਹੀਂ ਬੱਚਿਆਂ ਵਾਲੇ ਉਹਨੇ ਮਜ਼ਾਕ ਹੀ ਲਾਇਆ ਤਾਂ ਹੀ ਮਨੋਰੰਜਨ ਵਾਲੇ ਅਸੀਂ ਪੈਸੇ ਵੰਡ ਰਹੇ ਆ, ਅਸੀਂ ਆਮ ਲੋਕਾਂ ਨੂੰ ਵੀ ਵੰਡ ਰਹੇ ਵੀ ਸਰਕਾਰ ਨੇ ਤੁਹਾਨੂੰ ਛੱਤੀ ਹਜ਼ਾਰ ਆ ਗਿਆ ਜੀ, ਜੇ ਵਾਅਦਾ ਕੀਤਾ ਤਾਂ ਦੇਣਾ।
ਜਿਹੜਾ ਭਗਵੰਤ ਮਾਨ
ਮਜ਼ਾਕ ਉਡਾਇਆ ਔਰਤਾਂ ਦਾ। ਮਜ਼ਾਕ ਨਹੀਂ, ਇਹ ਮਨੋਰੰਜਨ। ਅਸੀਂ ਲੋਕਾਂ ਨੂੰ ਇਹ ਦੱਸ ਰਹੇ ਹਾਂ ਵੀ ਤੁਸੀਂ ਇਸ ਗੱਲ ਦਾ ਵਿਰੋਧ ਕਰੋ ਆ ਕੇ ਉੱਥੇ। ਨਹੀਂ ਨਹੀਂ, ਇਹ ਮਜ਼ਾਕ ਹੈ ਸਰਕਾਰ ਦੀ। ਦੇਖੋ ਤੁਸੀਂ ਇਹ ਗੱਲ ਦਾ ਰੋਸ ਸਾਡਾ, ਇਹ ਰੋਸ ਵੀ ਦਿਓ, ਆਪਣੇ ਘਰ ਪਰਿਵਾਰਾਂ 'ਚ ਦਿਓ, ਨਾਲੇ ਦੱਸਿਓ ਵੀ ਤੁਹਾਡਾ ਮਜ਼ਾਕ ਬਣਾਇਆ। ਇਹ ਭਗਵੰਤ ਮਾਨ ਨੇ ਕੀ ਕੀਤਾ? ਸਰਕਾਰ ਨੇ ਝੂਠ ਬੋਲ ਕੇ ਆਪਣੀ ਸਰਕਾਰ ਬਣਾਈ। ਇੱਕ ਵਾਰੀ ਬਣਾ ਲਈ, ਮੁੜ ਕੇ ਨਹੀਂ ਬਣਦੀ। ਆਹ ਗੱਲ ਸਵਾਲ ਕੀਤਾ, ਇੱਕ ਵਾਰੀ ਬਣਾ ਲਈ, ਮੁੜ ਕੇ ਨਹੀਂ ਬਣਦੀ। ਕਿ ਜੇ ਲੋਕਾਂ ਨੂੰ ਦੁਬਾਰਾ ਉਹ ਜਿਹੜੇ ਵਾਅਦੇ ਕੀਤੇ ਪੂਰੇ ਨਾ ਕੀਤੇ ਤਾਂ ਲੋਕ ਦੁਬਾਰਾ ਫਿਰ ਉਸ ਮਤਲਬ ਇਹ ਸਰਕਾਰ ਨਹੀਂ ਆਏਗੀ। ਮਜ਼ਾਕ ਬਣਾਇਆ ਹੈ ਨਾ ਸਰਕਾਰ।
ਤੁਸੀਂ ਦੇਖ ਰਹੇ ਹੋ Live Punjabi TV.